ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਹੀ ਵਧੀਆ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਕੋਈ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਹੋਣਾ ਕਿ ਟਾਈਟਲ ਲਿਖਿਆ ਹੋਇਆ ਵਾ ਵੀ ਅੱਜ ਉਹ ਤਿੰਨ ਗੱਲਾਂ ਦੱਸਾਂਗੇ ਵੀ ਜਿਹੜੀਆਂ ਤੁਹਾਡੇ ਵਿੱਚ ਜਦੋਂ ਉਹ ਚੀਜ਼ਾਂ ਆ ਜਾਂਦੀਆਂ ਤਾਂ ਤੁਸੀਂ ਸਮਝੋ ਤਰੱਕੀ, ਕਾਮਯਾਬੀ, ਸਕਸੈਸ ਦੇ ਵੱਲ ਜਾ ਰਹੇ ਹੋ। ਤੁਹਾਡਾ ਜਿਹੜਾ ਹਨਾ ਪੈਂਡਾ ਆ, ਉਹ ਸਕਸੈਸ ਵੱਲ ਜਾ ਰਿਹਾ ਵਾ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ, ਤਿੰਨ ਬਦਲਾਵ ਕਿਹੜੇ ਆ, ਜਦ ਤੁਹਾਡੇ 'ਚ ਉਹ ਹੋਣ ਲੱਗ ਜਾਣ ਤਾਂ ਤੁਸੀਂ ਸਮਝੋ ਸਕਸੈਸ ਵੱਲ ਜਾ ਰਹੇ ਹੋ। ਨੰਬਰ ਇੱਕ, ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਦੋਂ ਤੁਸੀਂ ਤੁਹਾਡੇ ਦੋਸਤ ਘਟਣ ਲੱਗ ਜਾਣ ਹਨਾ। ਜਦੋਂ ਬੰਦਾ ਬਚਪਨ ਤੋਂ ਯੰਗ ਹੁੰਦਾ ਤਾਂ ਉਹਦੇ ਕਾਫੀ ਦੋਸਤ ਬਣਦੇ ਆ ਹਨਾ। ਜਦੋਂ ਤੁਹਾਡੇ ਦੋਸਤ ਘਟਣੇ ਸ਼ੁਰੂ ਹੋ ਗਏ, it means ਤੁਹਾਡਾ ਧਿਆਨ ਕਿਸੇ ਹੋਰ ਸਕਿੱਲ ਵੱਲ ਜਾ ਰਿਹਾ, ਕੋਈ ਚੀਜ਼ ਕਿਸੇ ਚੀਜ਼ ਵੱਲ ਜਾ ਰਿਹਾ ਵੀ ਤੁਸੀਂ ਹਾਂ ਯਾਰ ਉਹ ਚੀਜ਼ ਕਰਨੀ ਚਾਹੁੰਦੇ ਹੋ। ਇਸ ਕਰਕੇ ਤੁਹਾਡਾ ਜਿਹੜਾ ਦੋਸਤਾਂ ਨਾਲ ਉੱਠਣ ਬੈਠਣ ਉਹ ਘਟ ਜਾਂਦਾ ਤੇ ਤੁਹਾਡਾ ਸਾਰਾ ਫੋਕਸ ਉਸ ਚੀਜ਼ ਵੱਲ ਹੋ ਜਾਂਦਾ ਹਨਾ, ਜੋ ਵੀ ਤੁਸੀਂ ਸਕਿੱਲ ਸਿੱਖਦੇ ਹੋ ਜਾਂ ਕੋਈ ਸਟੱਡੀ ਕਰਦੇ ਹੋ ਜਾਂ ਜੋ ਵੀ ਆ ਹਨਾ, ਜਾਂ ਕੋਈ ਬਿਜ਼ਨਸ ਨੂੰ ਲੈ ਕੇ ਕੋਈ ਚੀਜ਼ ਕਰਦੇ ਹੋ ਹਨਾ। ਤਾਂ ਇਹ ਪਹਿਲਾ ਪੁਆਇੰਟ ਆ ਵੀ ਤੁਸੀਂ ਤਰੱਕੀ ਵੱਲ ਜਾ ਰਹੇ ਹੋ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ, ਜਦੋਂ ਤੁਹਾਨੂੰ ਤੁਹਾਡੇ ਪੇਰੈਂਟਸ ਕੋਲੋਂ ਕੋਈ ਵੀ ਚੀਜ਼ ਮੰਗਣ ਲੱਗੇ ਸ਼ਰਮ ਮਹਿਸੂਸ ਹੋਣ ਲੱਗ ਜੇ ਵੀ ਯਾਰ ਨਹੀਂ, ਮੈਂ ਪੇਰੈਂਟਸ ਤੋਂ ਨਹੀਂ ਆਹ ਚੀਜ਼ ਮੰਗਣੀ, ਮੈਂ ਆਪ ਖੁਦ ਕਮਾਉਣੀ ਆ, ਮੈਂ ਆਪ ਹਾਸਲ ਕਰਨੀ ਹੈ ਇਹ ਚੀਜ਼। ਜਦੋਂ ਤੁਹਾਡੇ 'ਚ ਇਹ ਚੀਜ਼ ਆ ਜਾਂਦੀ ਹੈ ਅੰਦਰ ਹਨਾ ਵੀ ਨਹੀਂ ਯਾਰ ਮੰਮੀ ਡੈਡੀ ਨੂੰ ਨਹੀਂ ਕਹਿਣਾ ਨਾ, ਪੇਰੈਂਟਸ ਨੂੰ ਨਹੀਂ ਕਹਿਣਾ, ਮੈਂ ਆਪ ਹੀ ਕਰਕੇ ਦਿਖਾਊਂਗਾ ਨਾ, ਆਪ ਹੀ ਲੈ ਕੇ ਦਿਖਾਊਂਗਾ। ਇਹ ਚੀਜ਼ ਵੀ ਇਹ ਦੱਸਦੀ ਹੈ ਕਿ ਤੁਸੀਂ ਤਰੱਕੀ ਵੱਲ ਸਟੈਪ ਅੱਗੇ ਵਧਾ ਰਹੇ ਹੋ, ਠੀਕ ਹੈ ਜੀ, ਤੁਸੀਂ ਕਾਮਯਾਬੀ ਵੱਲ ਜਾ ਰਹੇ ਹੋ, ਠੀਕ ਹੈ ਜੀ। ਇਹ ਦੂਜੇ ਨੰਬਰ ਤੇ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਦੋਂ ਰਾਤ ਨੂੰ ਤੁਸੀਂ ਸੌਂਦੇ ਹੋ ਹਨਾ ਤੇ ਤੁਹਾਡੀਆਂ ਨੀਂਦਾਂ ਉੱਡ ਜਾਣ। ਕਿਉਂ ਉੱਡ ਜਾਣ? ਕਿਉਂਕਿ ਜਿਹੜੇ ਸੁਪਨੇ ਤੁਸੀਂ ਦੇਖ ਰਹੇ ਹੋ ਉਹ ਤੁਹਾਨੂੰ ਸੌਣ ਨਹੀਂ ਦਿੰਦੇ ਹੈਗੇ, ਠੀਕ ਹੈ ਜੀ। ਉਹ ਤੁਹਾਨੂੰ ਜਾਗਣ ਤੇ ਮਜਬੂਰ ਕਰਦੇ ਆ ਵੀ ਹਾਂ ਤੂੰ ਆਹ ਚੀਜ਼ ਕਰਨੀ ਆ, ਸੌਂ ਕੇ ਨਹੀਂ ਵਕਤ ਗੁਜ਼ਾਰਨਾ ਹਨਾ। ਠੀਕ ਆ, ਨੀਂਦ ਆਉਣੀ, ਨੀਂਦ ਲੈਣੀ ਹੈ ਜਿਹੜੀ ਹੈਗੀ ਆ ਨਾ, ਪਰ ਜਿਹੜੇ ਸੁਪਨੇ ਤੁਹਾਨੂੰ ਸੌਣ ਨਾ ਦੇਣ, it means ਉਹ ਚੀਜ਼ ਵੀ ਤੁਹਾਨੂੰ ਤਰੱਕੀ ਵੱਲ ਲਿਜਾ ਰਹੀ ਹੈ ਨਾ ਵੀ ਹਾਂ ਤੇਰਾ ਆਹ ਸੁਪਨਾ ਆ, ਆਹ ਟਾਰਗੇਟ ਆ, ਤੂੰ ਆਹ ਹਾਸਲ ਕਰਨਾ, ਤੁਸੀਂ ਬਹੁਤ ਕੁਝ ਸੋਚਿਆ ਹੋਊਗਾ, ਉਹ ਚੀਜ਼ ਤੁਹਾਨੂੰ ਹਨਾ ਜਗਾ ਕੇ ਰੱਖਦੀ ਆ ਹਨਾ। ਸੋ ਇਹ ਤਿੰਨ ਚੀਜ਼ਾਂ ਮੇਨ ਨੇ ਜਿਹੜੀਆਂ ਦੱਸਦੀਆਂ ਤੁਹਾਡੇ 'ਚ ਬਦਲਾਵ ਜੇ ਇਦਾਂ ਦੇ ਆਉਂਦੇ ਆ ਤਾਂ it means ਤੁਸੀਂ ਤਰੱਕੀ ਵੱਲ, ਸਕਸੈਸ ਵੱਲ ਆਪਣੇ ਸਟੈਪ ਵਧਾ ਰਹੇ ਹੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।